ਮੈਂ ਤੁਹਾਡਾ ਛੋਟਾ ਵੀਰ ਪੱਤਰਕਾਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਆਪਾਂ ਮੌਜੂਦ ਹਾਂ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ। ਇੱਥੇ ਇੱਕ ਸੈਮੀਨਾਰ ਜਾਂ ਆਰਟ ਗੈਲਰੀ ਦਾ ਐਗਜ਼ੀਬਿਸ਼ਨ ਚੱਲ ਰਿਹਾ, ਜਿਸ ਦਾ ਗੁਰੂ ਨਾਨਕ ਦੇਵ University in collaboration with Bharat Soka. ਇਸ ਸੰਬੰਧੀ ਆਪਾਂ ਇਹਨਾਂ ਦੇ ਅਧਿਕਾਰੀਆਂ ਨਾਲ ਜਾਂ ਅੰਦਰ ਜਿਹੜੇ ਬੈ- ਬੈਠੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਕੀ ਚੱਲ ਰਿਹਾ। ਜਿਹੜੇ ਮੁੱਖ ਸਹਿਯੋਗੀ ਨੇ ਜਾਂ ਪ੍ਰਬੰਧਕ ਕਹਿ ਸਕਦੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਮ ਤੁਹਾਨੂੰ ਧੰਨਵਾਦ and we really appreciate you for this exhibition. ਤੇ ਮੈਮ, ਅੱਜ ਜਿਹੜੀ ਐਗਜ਼ੀਬਿਸ਼ਨ ਤੁਸੀਂ ਲਾਈ ਆ, ਇਹਦਾ ਵੈਸੇ ਰੀਅਲ ਮੋਟੋ ਕੀ ਆ?
ਸਰ, ਇੱਥੇ ਮੈਂ ਇੰਟਰੋਡਿਊਸ ਕਰਨਾ ਚਾਹਾਂਗੀ, ਅਸੀਂ ਸਾਈਕੋਲੋਜੀ ਡਿਪਾਰਟਮੈਂਟ ਤੋਂ ਹੈਗੇ ਹਾਂ।
ਜੀ।
ਤੇ ਸਾਡੇ ਡਿਪਾਰਟਮੈਂਟ ਨੇ ਇਹ ਆਰਗੇਨਾਈਜ਼ ਕੀਤਾ ਹੈਗਾ ਬੀਐਸਜੀ ਦੇ ਨਾਲ ਮਿਲ ਕੇ ਇੱਕ ਸਸਟੇਨੇਬਿਲਿਟੀ ਡਿਵੈਲਪਮੈਂਟ ਪ੍ਰੋਗਰਾਮ ਦਾ, ਜਿਹਦੇ 'ਚ ਅਸੀਂ ਐਨਵਾਇਰਮੈਂਟ ਦੀ ਅਵੇਅਰਨੈਸ ਦੇ ਬਾਰੇ ਦੱਸਦੇ ਹਾਂ ਤੇ ਐਸਡੀਜੀਜ਼, ਜੋ ਕਿ ਯੂਐਨ ਨੇਸ਼ਨ ਦਾ ਪ੍ਰੋਟੋਕਾਲ ਹੈਗਾ, ਉਹਨਾਂ ਦੇ ਬਾਰੇ।
ਸਭ ਤੋਂ ਪਹਿਲਾਂ ਬ੍ਰਦਰ, ਕੀ ਨਾਮ ਕੀ ਤੁਹਾਡਾ?
ਸਰ, ਮੇਰਾ ਨਾਮ ਸਿਮਰਨਜੀਤ ਸਿੰਘ ਆ।
ਸਿਮਰਨਜੀਤ ਸਿੰਘ।
ਹਾਂਜੀ, ਮੈਂ ਸਾਈਕੋਲੋਜੀ ਡਿਪਾਰਟਮੈਂਟ ਦਾ ਸਟੂਡੈਂਟ ਹਾਂ।
ਓਕੇ ਬ੍ਰਦਰ, ਹਾਂਜੀ।
ਹਾਂਜੀ।
ਤੇ ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਸ ਉਪਰਾਲੇ ਬਾਰੇ ਜੋ ਤੁਸੀਂ ਕੀਤਾ, ਵਾਕਈ ਸ਼ਲਾਘਾਯੋਗ ਆ, ਕੀ ਕਹੋਗੇ?
ਅੱਜ ਦਾ ਜਿਹੜਾ ਸਾਡਾ ਐਗਜ਼ੀਬਿਸ਼ਨ ਸੀਗਾ, ਇਹਦਾ ਕਾਰਨ ਇਹ ਸੀਗਾ, ਮੋਟੋ ਬੇਸਿਕਲੀ ਇਹ ਸੀਗਾ ਕਿ ਅਸੀਂ, ਚਲੋ ਮੈਂ ਇੱਕ ਸਵਾਲ ਹੀ ਪੁੱਛਦਾ ਕਿ ਜਦੋਂ ਅਸੀਂ ਪਹਾੜਾਂ 'ਤੇ ਜਾਂਦੇ ਹਾਂ ਤਾਂ ਸਾਨੂੰ ਕਿੰਨਾ ਖੁਸ਼ੀ ਮਹਿਸੂਸ ਹੁੰਦੀ ਆ, ਆਪਾਂ ਬੜੇ ਖੁਸ਼ ਮਹਿਸੂਸ ਕਰਦੇ ਹਾਂ, ਇੱਦਾਂ ਕਿਉਂ ਹੁੰਦਾ ਭਲਾ?
ਜੀ, ਬਿਲਕੁਲ, ਹਾਂਜੀ
ਜਾਂ ਫਿਰ ਜਦੋਂ ਅਸੀਂ ਕਿਸੇ ਤੰਗ ਕਮਰੇ 'ਚ ਬੈਠੇ ਹਾਂ, ਚਾਰ ਦੀਵਾਰਾਂ 'ਚ ਕੈਦ ਹਾਂ, ਅਸੀਂ ਦੱਬੇ ਘੁੱਟੇ ਜਿਹੇ, ਖਿਝੇ ਖਿਝੇ ਜਿਹੇ ਮਹਿਸੂਸ ਕਰਦੇ ਹਾਂ ਜ਼ਿਆਦਾਤਰ, ਇੱਦਾਂ ਕਿਉਂ ਹੁੰਦਾ?
ਜੀ, ਬਿਲਕੁਲ ਜੀ
ਜਦੋਂ ਅਸੀਂ ਸਮੁੰਦਰ ਕਿਨਾਰੇ ਬੈਠਦੇ ਹਾਂ, ਉਦੋਂ ਸਾਨੂੰ ਇੰਨਾ ਵਧੀਆ ਕਿਉਂ ਲੱਗਦਾ ਆ?
ਜੀ
ਜਾਂ ਫਿਰ ਤਪਦੀ ਧੁੱਪ ਦੇ ਵਿੱਚੋਂ ਦੌੜਦੇ ਭੱਜਦੇ ਹਾਂ, ਫਿਰ ਕਿਸੇ ਰੁੱਖ ਦੀ ਛਾਂ ਥੱਲੇ ਬਹਿ ਕੇ ਸਾਨੂੰ ਸੁੱਖ ਦਾ ਸਾਹ ਆਉਂਦਾ, ਇੱਦਾਂ ਕਿਉਂ ਹੁੰਦਾ?
ਜੀ
ਅਸਲ 'ਚ ਕਾਰਨ ਕੀ ਆ ਕਿ ਦੋ ਚੀਜ਼ਾਂ ਨੇ, ਇੱਕ ਹੈਗਾ ਸਾਡਾ ਦਿਮਾਗ, ਇੱਕ ਹੈਗਾ ਸਾਡਾ ਸਰੀਰ, ਹੈ ਨਾ?
ਜੀ।
ਅਸੀਂ ਕੀ ਕਰਦੇ ਹਾਂ, ਸੋ ਦੇਖੋ, ਹਰ ਇੱਕ ਦਾ ਆਪੋ ਆਪਣਾ ਕੰਮ ਹੈਗਾ। ਦਿਮਾਗ ਦਾ ਕੰਮ ਆ ਸੋਚਣਾ, ਸਰੀਰ ਦਾ ਕੰਮ ਆ ਮਹਿਸੂਸ ਕਰਨਾ। ਅਤੇ ਇੱਦਾਂ ਹੀ ਕੁਦਰਤ ਆ, ਕੁਦਰਤ ਅਤੇ ਹਿਊਮਨ, ਕੁਦਰਤ ਅਤੇ ਇਨਸਾਨ ਦੋਵੇਂ ਇਕੱਠੇ ਚੱਲਦੇ ਆ। ਅਸੀਂ ਇਹਨੂੰ ਕੁਦਰਤ ਕਹਿੰਦੇ ਹਾਂ, ਅਸੀਂ ਇਹ ਨਹੀਂ ਕਹਿੰਦੇ ਕਿ ਇਨਸਾਨ ਵੱਖ ਆ ਅਤੇ ਕੁਦਰਤ ਵੱਖ ਆ। ਕੁਦਰਤ ਅਤੇ ਇਨਸਾਨ ਮਿਲ ਕੇ ਕੁਦਰਤ ਬਣਦੀ ਆ। ਇਸ ਕਰਕੇ ਉਹਦਾ ਅੰਗ ਹੋਣ ਦੇ ਨਾਤੇ ਅਸੀਂ ਇਹ ਚੀਜ਼ਾਂ ਮਹਿਸੂਸ ਕਰਦੇ ਹਾਂ। ਬਾਹਰ ਦਾ ਆਲਾ ਦੁਆਲਾ ਸਾਡੇ ਸਰੀਰ ਨੂੰ ਪ੍ਰਭਾਵਿਤ ਕਰਦਾ। ਚੰਗਾ ਮਾਹੌਲ ਆ, ਖੁਸ਼ਹਾਲ ਆ, ਵਧੀਆ ਹਵਾ ਆ, ਵਧੀਆ ਪਾਣੀ ਆ, ਆਬੋ ਹਵਾ ਸਾਫ਼ ਆ, ਸਾਰਾ ਕੁਛ ਵਧੀਆ, ਅਸੀਂ ਖੁਸ਼ ਮਹਿਸੂਸ ਕਰਦੇ ਹਾਂ, ਅਸੀਂ ਤੰਦਰੁਸਤ ਮਹਿਸੂਸ ਕਰਦੇ ਹਾਂ।
ਹਾਂਜੀ, ਜਿਵੇਂ ਆਪਾਂ ਬੈਠੇ ਰਹੀਏ ਨਾ ਇੱਕ ਕਮਰੇ ਦੇ ਵਿੱਚ ਤਾਂ ਆਪਾਂ ਕਹਿੰਦੇ ਚਲੋ ਉੱਠ ਕੇ ਬਾਹਰ ਘੁੰਮ ਕੇ ਆਈਏ, ਯਾਰ ਸਵੇਰ ਦੇ ਪਾਗਲ ਹੋ ਗਏ ਬੈਠੇ ਬੈਠੇ।
ਬਿਲਕੁਲ ਬਿਲਕੁਲ। ਸੋ ਕਹਿਣ ਦਾ ਭਾਵ ਹੈ ਕਿ ਸਾਡਾ ਆਲਾ ਦੁਆਲਾ ਸਾਡੀ ਮਾਨਸਿਕ ਸਥਿਤੀ ਨੂੰ, ਸਾਡੀ ਸਰੀਰਕ ਸਥਿਤੀ ਨੂੰ ਬੜਾ ਪ੍ਰਭਾਵਿਤ ਕਰਦਾ। ਅਤੇ ਇਸੇ ਕਰਕੇ ਜਿੱਦਾਂ ਅਸੀਂ ਦੇਖ ਰਹੇ ਹਾਂ ਪਰਿਆਵਰਨ ਦਾ ਨੁਕਸਾਨ ਹੋ ਰਿਹਾ ਹੈ, ਪਰਿਆਵਰਨ ਨੂੰ ਬਚਾਉਣ ਦੇ ਹਰ ਤਰੀਕੇ ਦੇ ਪਹਿਲ ਤਰੀਕੇ ਅਪਣਾਏ ਜਾ ਰਹੇ ਆ ਸਰਕਾਰਾਂ ਵੱਲੋਂ, ਅੰਤਰਰਾਸ਼ਟਰੀ ਸਰਕਾਰਾਂ ਵੱਲੋਂ ਵੀ।
ਤੇ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਫੀਲਡ ਦੇ ਵਿੱਚ?
ਫੀਲਡ ਦੇ ਵਿੱਚ ਜੇ ਦੇਖੀਏ ਤਾਂ ਇਹ ਐਗਜ਼ੀਬਿਸ਼ਨ ਦੇਖੋ, ਇਹ ਇੱਕ ਐਜੂਕੇਸ਼ਨ ਐਗਜ਼ੀਬਿਸ਼ਨ ਹੈ ਕਿ ਲੋਕਾਂ ਨੂੰ ਜਾਗਰੂਕ ਕਰਨਾ ਇਸ ਚੀਜ਼ ਬਾਰੇ ਕਿ ਕਿਸ ਤਰੀਕੇ ਨਾਲ ਆਪਾਂ ਪਰਿਆਵਰਨ ਨੂੰ ਲੰ ਸਸਟੇਨੇਬਿਲਿਟੀ ਦਾ ਕੀ ਮਤਲਬ ਆ। ਸਸਟੇਨੇਬਿਲਿਟੀ ਦਾ ਮਤਲਬ ਆ ਕਿ ਜਿਹੜੀ ਅਸੀਂ ਕੁਦਰਤ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਇਨਵਾਇਰਮੈਂਟ ਦੀ ਗੱਲ ਕਰਦੇ ਹਾਂ, ਉਹਨੂੰ ਲੰਬੇ ਸਮੇਂ ਤੱਕ ਕਿੱਦਾਂ ਬਚਾ ਕੇ ਅਤੇ ਵਰਤਿਆ ਜਾ ਸਕਦਾ, ਉਸੇ ਚੀਜ਼ ਨੂੰ ਦੁਬਾਰਾ ਬਣਾਏ ਰੱਖਿਆ ਕਿੱਦਾਂ ਜਾ ਸਕਦਾ, ਅਤੇ ਉਹਦੇ ਤਰੀਕੇ ਆ।
ਚਲੋ ਅੱਜ ਅਸੀਂ ਧੰਨਵਾਦੀ ਵੀ ਹਾਂ ਸਰਦਾਰ ਗੁਰਮੀਤ ਸਿੰਘ ਸੰਧੂ ਸਾਹਿਬ ਦੇ ਕਿ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ ਸੀਗਾ ਐਗਜ਼ੀਬਿਸ਼ਨ ਦੇ।
ਹਾਂਜੀ।
ਹਾਂਜੀ।
ਉਹਨਾਂ ਦੇ ਉਪਰਾਲੇ ਸਦਕੇ ਅਸੀਂ ਪਹੁੰਚੇ ਹਾਂ। ਕੁਝ ਕਹਿਣਾ ਚਾਹੋਗੇ ਉਹਨਾਂ ਬਾਰੇ?
ਬਿਲਕੁਲ ਬਿਲਕੁਲ। ਜੀ ਬਿਲਕੁਲ, ਸ- ਸਾਰਿਆਂ ਦਾ ਧੰਨਵਾਦ ਜਿਨ੍ਹਾਂ ਦੇ ਕਰਕੇ ਹੈ ਨਾ ਇਹ ਸਾਰਾ ਕੁਝ ਸਫਲ ਹੋਇਆ। ਇੱਥੋਂ ਦੀ ਪਹਿਲਾਂ ਪਰਮਿਸ਼ਨਾਂ ਦੇ ਲਈ ਹੈ ਨਾ ਸਾਡੇ ਹੈੱਡ ਮੈਮ ਨੇ ਉਪਰਾਲਾ ਕੀਤਾ, ਜਿਨ੍ਹਾਂ ਨੇ ਉਹਨਾਂ ਨੇ ਕੰਡਕਟ ਕੀਤਾ। ਸਾਰੀ ਜਿਹੜੀ ਅਥਾਰਟੀ ਆ ਜਿਨ੍ਹਾਂ ਨੇ ਇਹ ਸਾਨੂੰ ਹੁੰਗਾਰਾ ਦਿੱਤਾ। ਡਿਪਾਰਟਮੈਂਟ ਦਾ ਪਹਿਲਾ ਇਵੈਂਟ ਸੀਗਾ ਅਤੇ ਯੂਨੀਵਰਸਿਟੀ ਲੈਵਲ ਦਾ ਪਹਿਲਾ ਇਵੈਂਟ ਸੀਗਾ, ਅਤੇ ਜਦ ਕਿ ਜਦ ਅਸੀਂ ਦੇਖਦੇ ਹਾਂ ਕਿ ਯੂ ਐਨ ਓ ਦਾ ਮਸਲਾ ਵਾ ਸਸਟੇਨੇਬਲ ਡਿਵੈਲਪਮੈਂਟ ਗੋਲਸ ਦਾ ਹੈ ਨਾ, ਸਾਡੀ ਸਰਕਾਰ ਦਾ ਮਸਲਾ, ਪੰਜਾਬ ਦਾ ਮਸਲਾ, ਪਾਣੀ ਬਚਾਉਣਾ, ਰੁੱਖ ਬਚਾਉਣੇ ਹੈ ਨਾ, ਅਤੇ ਇਸ ਕਰਕੇ ਇਹੋ ਜਿਹੇ ਚੀਜ਼ਾਂ ਨੂੰ ਹੁੰਗਾਰਾ ਦੇਣਾ ਇੱਕ ਬੜੀ ਵੱਡੀ ਪਹਿਲ ਆ ਅਤੇ ਮੈਂ ਮੰਨਦਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਾਰਿਆਂ ਦਾ ਸ਼ੁਕਰਾਨਾ ਕਿ ਇਹ ਚੀਜ਼ ਕਰਨ 'ਚ ਉਹਨਾਂ ਨੇ ਹੈਲਪ ਕੀਤੀ।
ਜੀ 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 ਬ੍ਰਦਰ, ਤੁਸੀਂ ਆਪਣੇ ਤੌਰ ਤੇ ਕੁਝ ਮੈਸੇਜ ਦੇਣਾ ਚਾਹੋਗੇ ਸਾਡੀ ਨੌਜਵਾਨ ਪੀੜ੍ਹੀ ਨੂੰ?
ਸਰ, ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਚਾਹੁੰਦਾ ਹਾਂ ਕਿ ਕੁਦਰਤ ਅਤੇ ਮਨੁੱਖੀ ਸਰੀਰ ਵੱਖੋ ਵੱਖ ਨਹੀਂ ਨੇ, ਅਤੇ ਜੇ ਕੁਦਰਤ ਜ਼ਿੰਦਾ ਹੈ, ਜੇ ਕੁਦਰਤ ਸਹੀ ਸਲਾਮਤ ਹੈ ਤਾਂ ਮਨੁੱਖੀ ਸਰੀਰ ਹੈ।
ਸਰ, ਮੈਂ ਇੱਕ ਗੱਲ ਮਾਫੀ ਚਾਹੂੰਗਾ, ਗੱਲ ਕਹਿਣਾ ਐਡ ਕਰਨਾ ਚਾਹੂੰਗਾ।
ਹਾਂਜੀ।
ਕੁਦਰਤ ਇਨਸਾਨ ਤੋਂ ਬਿਨਾਂ ਚੱਲ ਸਕਦੀ ਆ, ਪਰ ਇਨਸਾਨ ਕੁਦਰਤ ਤੋਂ ਬਿਨਾਂ ਨਹੀਂ ਚੱਲ ਸਕਦਾ।
ਸਹੀ ਗੱਲ, ਬਿਲਕੁਲ ਸਹੀ, ਬਿਲਕੁਲ ਸਹੀ, ਬਿਲਕੁਲ ਸਹੀ।
ਇਨਸਾਨ ਕੁਦਰਤ ਤੋਂ ਬਿਨਾਂ ਨਹੀਂ ਚੱਲ ਸਕਦਾ। ਸੋ ਸਾਨੂੰ ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਲੰਬੇ ਸਮੇਂ ਤੱਕ ਜੀਏ, ਲੰਬੇ ਸਮੇਂ ਤੱਕ ਇਨਸਾਨੀ ਜੀਵਨ ਹੋਵੇ, ਸਾਨੂੰ ਕੁਦਰਤ ਨੂੰ ਸੰਭਾਲ ਕੇ ਰੱਖਣਾ ਪਵੇਗਾ।
ਧੰਨਵਾਦ ਜੀ। ਦੇਣੀ ਚਾਹੋਗੇ ਕਿ ਅੱਜ ਤੁਸੀਂ ਆਹ ਜੋ ਕੀਤਾ ਆ, ਇਹਦਾ ਮੋਟੋ ਕੀ ਆ ਇਹਦੀ, ਜਾਂ ਤੁਸੀਂ ਇਹਦਾ ਮੋਰਲ ਕੀ ਆ, ਪਲੀਜ਼?
ਸੋ ਇਹਦਾ ਮੋਰਲ ਇਹ ਹੈ ਕਿ ਅ, ਸਭ ਤੋਂ ਪਹਿਲੇ ਤੇ ਜਿਹੜੇ ਯੂਥ ਹੈ, ਉਸ ਤੋਂ ਇਹ ਅੱਗੇ ਜਾਏਗਾ, ਕਿਉਂਕਿ ਇਹ ਯੂਥ ਡਰਿਵਨ ਮੂਵਮੈਂਟ ਹੈ ਤੇ ਯੂਥ ਕਿਸ ਤਰ੍ਹਾਂ ਇੰਪੈਕਟ ਕਰਨਗੇ ਆਪਣੇ ਐਨਵਾਇਰਮੈਂਟ ਨੂੰ, then the change will be created.
ਜੀ। ਅੱਛਾ ਜੀ। ਜੀ ਤੇ ਫਿਰ ਮੈਮ, ਤੁਹਾਨੂੰ ਤੇ ਇਸ ਗੱਲ ਦਾ ਬਾਖੂਬੀ ਪਤਾ ਹੋਣਾ ਇੱਕ ਗੱਲ ਦਾ ਕਿ ਜੋ ਪੰਜਾਬ ਦਾ ਪਾਣੀ ਦਰ ਬ ਦਿਨ ਬ ਦਿਨ ਥੱਲੇ ਜਾ ਰਿਹਾ, ਗਰਮੀ ਦਾ ਜਿਹੜਾ ਟੈਂਪਰੇਚਰ ਦਾ ਲੈਵਲ ਉਹ ਦੁਬਈ ਤੱਕ ਪਹੁੰਚਣ ਨੂੰ ਫਿਰਨ ਡਿਆ, ਤਾਂ ਹਾਲਾਂਕਿ ਦੁਬਈ ਦਾ ਟੈਂਪਰੇਚਰ ਘੱਟ ਗਿਆ। ਇਸ ਸੰਬੰਧੀ ਕੁਝ ਕਹਿਣਾ ਚਾਹੋਗੇ ਮੈਡਮ?
ਤੇ ਇਹ ਪ੍ਰੋਗਰਾਮ ਸਾਰਾ, ਇਵੈਂਟ ਸਾਰਾ ਇਹਦੇ ਉੱਤੇ ਹੀ ਸੀ ਕਿ ਸਸਟੇਨੇਬਲ ਲਿਵਿੰਗ ਜਿਹੜੀ ਹੈ, ਡੇਲੀ ਬਿਹੇਵੀਅਰ ਦੇ ਵਿੱਚ ਲੈ ਕੇ ਆਣੀ ਹੈ।
ਜੀ।
ਤੋ ਯੂਥ ਜਿਹੜਾ ਹੈ ਉਹ ਅੱਗੇ ਲੈ ਕੇ ਜਾਏਗਾ।
ਅੱਛਾ ਜੀ। ਓਕੇ ਮੈਮ, ਤੇ ਮੈਮ ਇਸ ਸੰਬੰਧੀ ਜਿਵੇਂ ਦੂਸਰੀਆਂ ਕੋਈ ਸੰਸਥਾ ਵੱਲੋਂ ਕੀਤਾ ਜਾ ਰਿਹਾ ਕਿ ਪਲਾਂਟੇਸ਼ਨ ਕੀਤੀ ਜਾ ਰਹੀ ਹੈ, ਬੂਟੇ ਲਾਏ ਜਾ ਰਹੇ ਆ, ਇਸ ਸੰਬੰਧੀ ਤੁਹਾਡਾ ਵੀ ਕੁਝ ਹੈ ਕਿ ਤੁਸੀਂ ਇਹ ਤੋਂ ਹਟ ਕੇ ਕਰਦੇ ਹੋ?
ਤੇ ਉਹ ਵੀ ਹੈ, ਪਲਾਂਟੇਸ਼ਨ ਡਰਾਈਵ ਵੀ ਹੈ, ਪਰ ਇਹ ਅਸੀਂ ਸਤਾਰਾਂ ਐਸ ਡੀ ਜੀਜ਼ ਕਵਰ ਕਰ ਰਹੇ ਹਾਂ, ਜੋ ਯੂ ਐਨ ਦਾ ਵਿਜ਼ਨ ਹੈ।
ਜੀ, ਠੀਕ ਹੈ ਜੀ। ਓਕੇ ਮੈਮ,
ਤੇ ਉਹ ਅਵੇਅਰਨੈਸ ਇਨ ਦਾ ਯੂਥ ਲੈ ਕੇ ਆ ਰਹੇ ਹਾਂ।
ਓਕੇ ਮੈਮ, ਤੇ ਫਿਰ ਜਿਹੜੇ ਤੁਸੀਂ ਤੁਹਾਡੇ ਕੋਲ ਸਮਝਣ ਵਾਸਤੇ ਆਉਂਦੇ ਨੇ ਤਾਂ ਤੁਹਾਨੂੰ ਕੋਆਪਰੇਟ ਕਰਦੇ, ਬੜੇ ਤਰੀਕੇ ਨਾਲ ਗੱਲ ਸੁਣਦੇ ਆ ਤੁਹਾਡੀ?
ਹਾਂਜੀ। ਵੈਰੀ ਕੋਆਪਰੇਟਿਵ ਐਂਡ ਉਹ ਕੁਐਸਚਨਿੰਗ ਵੀ ਕਰ ਰਹੇ ਨੇ ਕਿ ਆਪਾਂ ਕਿੱਦਾਂ ਕਿੱਦਾਂ ਕਰ ਸਕਦੇ ਆ, ਐਂਡ ਈਵਨ ਕਿ ਸਮ ਸਾਰੇ ਤਾਂ ਕੁਛ ਕੁਛ ਕਹਿ ਰਹੇ ਨੇ ਕਿ ਵਿਲੇਜਸ 'ਚ ਜਾ ਕੇ ਵੀ ਸਾਨੂੰ ਇਹ ਚੀਜ਼ ਕਰਨੀ ਚਾਹੀਦੀ ਹੈ, ਉਹਨਾਂ ਨੂੰ ਵੀ ਐਜੂਕੇਟ ਕਰਨਾ ਚਾਹੀਦਾ।
ਅੱਛਾ ਅੱਛਾ, ਤੇ ਤੁਹਾਨੂੰ ਕੀ ਲੱਗਦਾ ਕਿ ਇਹ ਉਪਰਾਲੇ ਦਾ ਅਸਰ ਹੋਊਗਾ?
ਜਦੋਂ ਰਿਸਪੌਂਸ ਮਿਲ ਰਿਹਾ, ਇੱਦਾਂ ਲੱਗਦਾ ਹੈ ਕਿ ਆਲਰੇਡੀ ਥੋੜ੍ਹਾ ਅਸਰ ਹੋ ਗਿਆ ਐਂਡ ਬਾਹਰ ਜਾ ਕੇ ਉਹ ਬਾਕੀਆਂ ਨੂੰ ਵੀ ਭੇਜ ਰਹੇ, it means ਕਿ ਸਮਹਾਉ ਅਸਰ ਬਹੁਤ ਕਰ ਰਿਹਾ।
ਅੱਛਾ ਜੀ, thank you.
ਹਾਂਜੀ ਹਾਂਜੀ।